ਵਿਅਕਤੀ A T M ਦੇ ਵਿੱਚ ਗਿਆ ਸੀ ਪੈਸੇ ਕਢਵਾਉਣ, ਪਰ ਉੱਥੇ ਜਾ ਕੇ ਇਸ ਵਿਅਕਤੀ ਦੇ ਨਾਲ ਕੁਝ ਅਜਿਹਾ ਹੋ ਗਿਆ ਕਿ ਜਦੋਂ ਇਸਨੇ ਘਰ ਆ ਕੇ ਦੇਖਿਆ ਤਾਂ ਇਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਅੱਖਾਂ ਵੀ ਭਮੱਤਰ ਗਈਆਂ ਤੇ ਸਾਰੀ ਘਟਨਾ ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ। ਜੇਕਰ ਇਹ ਤਸਵੀਰਾਂ ਕੈਦ ਨਾ ਹੁੰਦੀਆਂ ਤਾਂ ਇਸ ਵਿਅਕਤੀ ਨੂੰ ਯਕੀਨ ਹੀ ਨਹੀਂ ਹੋਣਾ ਸੀ ਕਿ ਕਿਵੇਂ ਮਿੰਟਾਂ ਦੇ ਵਿੱਚ ਉਸ ਦੇ ਨਾਲ ਅਜਿਹਾ ਕੰਮ ਹੋ ਗਿਆ। ਜੇਕਰ ਤੁਸੀਂ ਵੀ A T M ਦੇ ਵਿੱਚ ਇਸ ਕਦਰ ਪੈਸੇ ਕਢਵਾਉਣ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਜ਼ਰਾ ਐਂਡ ਤੱਕ ਜ਼ਰੂਰ ਦੇਖ ਲਿਓ।
ਮੈਂ ਸਿਲਾਈ ਦਾ ਕੰਮ ਕਰਦਾ ਜੀ। ਸਿਲਾਈ ਦਾ ਕੰਮ ਕਰਕੇ ਆਪਣਾ ਟਾਈਮ ਪਾਸ, ਬੱਚੇ ਪਾਲ ਰਹੇ ਜੀ, ਠੀਕ ਹੈ।
ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ, ਸਾਰੀ ਜਾਣਕਾਰੀ ਦਿਓ।
ਇਹ ਘਟਨਾ ਤਾਂ ਇੱਦਾਂ ਵਾਪਰੀ ਜੀ, ਮਤਲਬ ਜਦੋਂ ਮੈਂ ਇੱਥੋਂ ਏ ਟੀ ਐਮ 'ਤੇ ਆਇਆ, ਰਾਮੇ ਵਾਲੀ ਖੂਹੀ ਕੋਲੇ ਤਿੰਨ ਏ ਟੀ ਐਮ ਨੇ ਜੀ।
ਹੂੰ
ਜਿਹੜੇ ਦੋ ਏ ਟੀ ਐਮ ਨੇ ਉਹ ਖਰਾਬ ਹੋ ਰਹੇ ਸੀ ਕੁਦਰਤੀ।
ਹੂੰ
ਜਿਹੜਾ ਨਾਲ ਲੱਗਦਾ ਏ ਟੀ ਐਮ ਹੈ ਜੀ, ਉਹ ਪ੍ਰਾਈਵੇਟ ਹੈ। ਜਦੋਂ ਮੈਂ ਉੱਥੇ ਪੈਸੇ ਕਢਾਉਣ ਲੱਗਿਆ ਜੀ, ਉਹਦਾ ਮੈਨੂੰ ਥੋੜ੍ਹਾ ਜਿਹਾ ਭੇਤ ਘੱਟ ਆਇਆ ਜੀ।
ਜੀ
ਜਦੋਂ ਮੈਂ ਪੈਸੇ ਕਢਾਉਂਦੇ ਕਢਾਉਂਦੇ ਮਤਲਬ ਮੇਰੇ ਮਗਰ ਦੋ ਮੁੰਡੇ ਖੜ੍ਹੇ, ਉਹ ਦੇਖੀ ਜਾਣ ਵੀ ਅੱਗਾ ਪਿੱਛਾ, ਵੀ ਇੱਧਰ ਵੀ ਦੇਖੀਏ ਆਪਾਂ, ਇੱਧਰ ਵੀ ਦੇਖੀਏ, ਕਿਉਂ ਚੋਰ ਸੀ। ਜਦੋਂ ਅੱਗਾ ਪਿੱਛਾ ਉਹਨਾਂ ਨੇ ਦੇਖਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤੋਂ ਬੰਦੇ ਤੋਂ ਪੈਸੇ ਨਿਕਲਦੇ ਨਹੀਂ।
ਹੂੰ
ਜਦੋਂ ਪਤਾ ਲੱਗਿਆ ਹੋਇਆ, ਇੱਕ ਦੂਜੇ ਬੰਦੇ ਨੇ ਜਿਹੜੇ ਮਗਰਲੇ ਦੋ ਖੜ੍ਹੇ ਸੀ, ਇੱਕ ਦੂਜੇ ਦੀ ਜੇਬ 'ਚੋਂ ਕੱਢ ਕੇ ਏ ਟੀ ਐਮ ਦੂਜੇ ਨੂੰ ਫੜਾਤਾ, ਕੋਟ ਵਾਲੇ ਨੂੰ, ਜਿਹਦੇ ਕੋਟ ਪਾਇਆ ਹੋਇਆ ਸੀ। ਜਦੋਂ ਕੋਟ ਵਾਲੇ ਨੂੰ ਏ ਟੀ ਐਮ ਫੜਾਤਾ, ਉਹ ਏ ਟੀ ਐਮ ਜਦੋਂ ਫੜਾਇਆ ਉਹਨੂੰ, ਮਤਲਬ ਉਹ ਕਹਿੰਦਾ ਵੀ ਤੂੰ ਐਂ ਕਰ, ਵੀਹ ਹਜ਼ਾਰ ਰੁਪਈਆ ਕਢਾ ਲੈ। ਮੈਂ ਕਿਹਾ ਵੀਹ ਤਾਂ ਨਹੀਂ ਨਿਕਲਦਾ ਹੁੰਦਾ ਵੀਰੇ, ਦਸ ਦਸ ਨਿਕਲਦਾ ਹੁੰਦਾ। ਅਤੇ ਮੈਂ ਦਸ ਦੀ ਐਂਟਰੀ ਦੁਬਾਰਾ ਦੱਬਤੀ। ਉਹਨਾਂ ਨੇ ਹੌਲੀ ਹੌਲੀ ਮੇਰਾ ਜਿਹੜਾ ਕੋਟ ਬਾਟ ਹੁੰਦਾ ਉਹ ਆਪਣਾ ਉਹ ਕੋਟ ਬਾਟ ਦੇਖ ਲਿਆ ਜੀ। ਕੋਟ ਬਾਟ ਦੇਖਦੇ ਹੁੰਦਿਆਂ ਹੌਲੀ ਹੌਲੀ ਉਹ ਦੂਜੇ ਦੂਜੇ ਨੂੰ ਫੜ ਕੇ ਮੋਬਾਇਲ ਉਹਨੇ ਆਪਣਾ ਏ ਟੀ ਐਮ ਫੜ ਕੇ ਜੀ ਆਪਣਾ ਏ ਟੀ ਐਮ ਪਾ ਤਾ ਉੱਥੇ ਪੁੱਛ ਕੇ, ਮੈਨੂੰ ਉੱਧਰ ਧਿਆਨ ਲਾ ਤਾ ਜੀ ਵੀ ਤੁਸੀਂ ਦੁਬਾਰਾ ਆਹ ਦੱਬੋ, ਆਹ ਦੱਬੋ।
ਇਹ ਜੀ
ਉਦੋਂ ਇਹ ਫਰਾਰ ਹੋ ਗਏ ਜੀ। ਏ ਟੀ ਐਮ ਆਪਣਾ ਫਸਾ ਕੇ, ਪਤਾ ਨਹੀਂ ਕਿਹਦਾ ਏ ਟੀ ਐਮ ਸੀ, ਠੀਕ ਹੈ ਜੀ।
ਤੁਹਾਡਾ ਉਹ ਵੀ ਕਿਸੇ ਦਾ ਹੀ ਏ ਟੀ ਐਮ?
ਇਹ ਕਿਸੇ ਦਾ ਏ ਟੀ ਐਮ ਸੀ, ਇਹ ਕੋਈ ਪ੍ਰਦੀਪ ਨਾਮ ਦਾ ਬੰਦਾ ਜੀ,
ਹੂੰ ਹਰਦੀਪ, ਮਨਦੀਪ,
ਮਨਦੀਪ ਸਿੰਘ ਹੈ ਜੀ ਕੋਈ।
ਹੂੰ
ਇਹ ਵੀ ਕੋਈ ਉਹਨਾਂ ਨੇ ਮਤਲਬ ਯੂਜ ਕਰਿਆ ਹੋਇਆ, ਅੱਗੇ ਕਿਸੇ ਨੂੰ ਠੱਗ ਕੇ ਲੈ ਕੇ ਆਏ ਹੋਣੇ, ਕੀ ਪਤਾ ਕਿਹਦਾ ਇਹ ਕਿਹਦਾ ਨਹੀਂ।
ਹੂੰ ਫਿਰ ਤੁਹਾਡਾ ਏ ਟੀ ਐਮ ਕਿੱਥੇ ਲੈ ਗਏ ਜਦੋਂ ਬਾਅਦ, ਕਿੱਥੋਂ ਪੈਸੇ ਕਢਾਏ?
ਮੇਰਾ ਏ ਟੀ ਐਮ ਜਦੋਂ ਇੱਥੇ ਮੈਨੂੰ ਪਤਾ ਲੱਗਣ ਨਹੀਂ ਦਿੱਤਾ ਜੀ ਉਹਨਾਂ ਰਾਮੇ ਵਾਲੀ ਖੂਹੀ 'ਤੇ ਜੀ।
ਇਹ ਰਾਮੇ ਵਾਲੀ ਖੂਹੀ ਤੇ ਹੋਈ ਹੈ?
ਰਾਮੇ ਵਾਲੀ ਖੂਹੀ 'ਤੇ ਜਦੋਂ ਏ ਟੀ ਐਮ ਪਾ ਤਾ ਵਿੱਚ ਮਸ਼ੀਨ ਦੇ, ਉਹਨਾਂ ਦਾ ਮੈਨੂੰ ਪਤਾ ਨਹੀਂ ਲੱਗਣ ਦਿੱਤਾ। ਹੁਸ਼ਿਆਰੀ ਕਰ ਗਏ ਜੀ, ਵੀਡੀਓ ਮਤਲਬ ਹੈਗੀ ਹੈ।
ਹੂੰ
ਹੁਸ਼ਿਆਰੀ ਕਰਕੇ ਜਦੋਂ ਏ ਟੀ ਐਮ ਲਿਜਾ ਕੇ ਉਹ ਪੰਜਾਂ ਮਿੰਟਾਂ ਦੇ ਵਿੱਚ ਆਪਣਾ ਕਾਲਜ ਹੀਰਾ ਸਿੰਘ ਭੱਠਲ ਕਾਲਜ ਹੈ ਜੀ, ਉਹਦੇ ਸਾਹਮਣੇ ਇੱਕ ਏ ਟੀ ਐਮ ਹੈ ਜੀ ਪ੍ਰਾਈਵੇਟ, ਸੰਗਤਪੁਰਾ ਰੋਡ ਵੱਜਦਾ ਉਹ ਜੀ, ਕੈਂਚੀਆਂ ਦੇ।
ਕਾਲਜ ਬਾਬਾ ਹਜਰ।
ਉੱਥੋਂ ਕਢਾ ਕੇ ਪੱਚੀ ਹਜ਼ਾਰ ਰੁਪਇਆ ਲੈ ਗਏ ਜੀ।
ਪੱਚੀ ਹਜ਼ਾਰ ਦਾ ਜਦੋਂ ਸਾਨੂੰ ਮੈਸੇਜ ਆ ਗਿਆ, ਮਗਲਾ ਸਾਡੇ ਨਾਲ ਤਾਂ ਹੋ ਗਈ ਠੱਗੀ, ਪੈਸੇ ਤਾਂ ਮੇਰੇ ਨਹੀਂ ਨਿਕਲੇ, ਠੱਗੀ ਹੋ ਗਈ।
ਹੂੰ।
ਜਦੋਂ ਮੈਂ ਲੋਕਾਂ ਨੂੰ ਵੀ ਇਹੀ ਕਹਿਣਾ ਵੀ ਜਦੋਂ ਵੀ ਮਤਲਬ ਕੋਈ ਪੈਸਾ ਕਢਾਉਂਦੇ ਹੋ, ਜਾਂ ਤਾਂ ਕੋਈ ਗੇਟ ਬੰਦ ਕਰਕੇ ਜਾਂ ਕੋਈ ਆਪਣਾ ਉੱਥੇ ਸਿਕਿਉਰਟੀ ਗਾਰਡ ਵੀ ਚਾਹੀਦਾ ਜੀ। ਜਦੋਂ ਵੀ ਕੋਈ ਵੀ ਬੰਦਾ ਏ ਟੀ ਐਮ ਕਰਦਾ, ਕੋਈ ਅਣਜਾਣ ਹੁੰਦਾ, ਕਿਸੇ ਤੋਂ ਨਹੀਂ ਵੀ ਪੈਸੇ ਨਿਕਲਦੇ, ਉੱਥੇ ਸਿਕਿਉਰਟੀ ਜ਼ਰੂਰੀ ਚਾਹੀਦੀ ਹੈ ਜੀ।
ਦੱਸ ਦਈਏ ਕਿ ਲਹਿਰਾ ਗਾਗਾ ਦੇ ਰਾਮੇ ਵਾਲੀ ਖੂਹੀ ਤੇ ਲੱਗੇ ਏਟੀਐਮ ਦੇ ਵਿੱਚ ਇੱਕ ਵਿਅਕਤੀ ਟੇਲਰ ਮਾਸਟਰ ਪੈਸੇ ਕਢਵਾਉਣ ਆਇਆ ਸੀ ਤੇ ਉਸਦੇ ਪਿੱਛੇ ਖੜੇ ਦੋ ਮੁੰਡਿਆਂ ਨੇ, ਜਿਨ੍ਹਾਂ ਨੇ ਏਟੀਐਮ ਬਦਲ ਕੇ ਉਸ ਦਾ ਪਿੰਨ ਨੰਬਰ ਵੀ ਆਪਣੇ ਨਾਲ ਯਾਦ ਰੱਖ ਲਿਆ, ਜਿਸ ਤੋਂ ਬਾਅਦ ਉਹ ਕਿਸੇ ਹੋਰ ਏਟੀਐਮ ਦੇ ਵਿੱਚ ਜਾ ਕੇ ਪੱਚੀ ਹਜ਼ਾਰ ਰੁਪਇਆ ਕਢਵਾ ਲੈਂਦੇ ਨੇ ਤੇ ਫਰਾਰ ਹੋ ਗਏ। ਇਹ ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤਾਂ ਫਿਰ ਇਸ ਦਾ ਜਦੋਂ ਪਤਾ ਬੇਅੰਤ ਸਿੰਘ ਨੂੰ ਲੱਗਿਆ ਤਾਂ ਉਸਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ। ਜੇਕਰ ਤੁਸੀਂ ਵੀ ਕਿਸੇ ਵੀ ਏਟੀਐਮ ਦੇ ਵਿੱਚ ਪੈਸੇ ਕਢਵਾਉਣ ਜਾਂਦੇ ਹੋ, ਤੁਹਾਡੇ ਕੋਲ ਕੋਈ ਅਣਜਾਣ ਬੰਦਾ ਜਾਂ ਵਿਅਕਤੀ ਕੋਈ ਵੀ ਖੜਾ ਹੋਵੇ ਤਾਂ ਕਦੇ ਵੀ ਉਸ ਨੂੰ ਆਪਣਾ ਪਿੰਨ ਨੰਬਰ ਤੇ ਨਾ ਹੀ ਕਦੇ ਆਪਣਾ ਏਟੀਐਮ ਉਸ ਨੂੰ ਦਿਆ ਕਰੋ, ਕਿਉਂਕਿ ਅੱਜ ਕੱਲ੍ਹ ਠੱਗੀ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।